ਗਰਮੀ ਕਿੰਨੀ ਆ। ਸਾਰਾ ਦਿਨ ਵੀ ਏਸੀ ਥੱਲੇ ਬਹਿ ਬਹਿ ਥੱਕ ਹੀ ਜਾਂਦੀ। ਹੁਣ ਤੇ ਮੇਰਾ ਨਾ ਜਿਹੜਾ ਅੱਗੇ ਮੈਂ ਮਾੜਾ ਮੋਟਾ ਕੰਮ ਕਰਦੀ ਸੀ ਨਾ, ਉਹਨੂੰ ਵੀ ਨੀ ਹੁਣ ਮੇਰਾ ਜੀ ਕਰਦਾ। ਸਾਰਾ ਦਿਨ ਏਸੀ ਥੱਲੇ ਬਹਿ ਬਹਿ ਵੀ ਸਰੀਰ ਦਾ ਬੇੜਾ ਗਰਕ ਹੀ ਕਰ ਲਿਆ। ਨੀ ਪੰਮੋ, ਪੰਮੋ, ਨੀ ਪੰਮੋ।
ਬੰਦਾ ਸਿੱਧੀ ਤੇ ਸ਼ਾਮਾਂ ਨੂੰ ਟਾਈਮ ਹੋ ਜਾਣਾ ਤੇ ਸਵਾਹ ਸੂਹ ਕੱਢੀ ਰਸੋਈ ਵਾਲੀ। ਤੇ ਬਾਅਦ ਸ਼ਾਮਾਂ ਨੂੰ ਕਿੰਨੇ ਕੱਢਣੀ ਹੈ? ਹੈਂ? ਆਵਾਜ਼ਾਂ ਮਾਰੀ ਜਾਂਦੀ ਹੈ, ਲਿਆ ਜਾਵਾਂ। ਇਹ ਆਖੂ ਆਈ ਨਹੀਂ ਗੀ। ਕੀ ਆਖਣਾ ਹੋਣਾ, ਕੰਮ ਹੀ ਆਖਣਾ ਹੋਣਾ ਕੋਈ। ਹਾਂਜੀ ਮੰਮੀ, ਦੱਸੋ।
ਇੱਥੇ ਬਹਿ, ਤੇਰੇ ਨਾਲ ਗੱਲ ਕਰਾਂ ਮੈਂ ਇੱਕ। ਮੈਂ ਆਖਣ ਉਹ ਕੀ ਕਰਨ ਡਈ ਪ੍ਰੀਤ?
ਪ੍ਰੀਤ ਮੰਮੀ ਅੰਦਰ ਬੈਠੀ ਹੋਣੀ ਹੈ। ਪ੍ਰੀਤ ਦਾ ਮੈਨੂੰ ਕੀ ਪਤਾ, ਅੰਦਰ ਕਰਨ ਡਈ ਹੋਣੀ ਕੁਛ ਉਹ ਵੀ।
ਮੇਰੀ ਸੁਣੋ ਗੱਲ ਵੀ ਮੈਂ ਤੁਹਾਨੂੰ ਕੰਮ ਕਹਿਣ ਲੱਗੀ ਹਾਂ ਵੀ ਹੁਣ ਗਰਮੀ ਲੰਘ ਚੱਲੀ ਆ, ਮਹੀਨਾ ਤੇ ਇੱਕ ਰਹਿ ਗਿਆ ਵਾ। ਤੇ ਉਹ ਤੁਸੀਂ ਐਂ ਕਰੋ ਵੀ ਸਿਆਲ 'ਚ ਸਾਗ ਬਣਨਾ, ਗੋਂਗਲੂ ਬਣਨੇ ਤੇ ਗੋਹੇ ਨਹੀਂ ਹੈਗੇ, ਗੋਹੇ ਰਹਿ ਗਏ ਥੋੜੇ ਜਿਹੜੇ ਮੈਂ ਪਹਿਲਾਂ ਪੱਥੇ ਸੀਗੇ। ਸਾਰੇ ਤਾਂ ਤੁਸੀਂ ਬਾਲ ਬੂਲ ਲਏ, ਕੁਛ ਭਈਆਂ ਨੇ ਬਾਲ ਬੂਲ ਲਏ। ਤੇ ਉਹਨੂੰ ਨਾਲ ਫੜ ਕੇ ਤੇ ਗੋਹਾ ਪੱਥਿਆ ਕਰੋ। ਸਿਆਲ 'ਚ ਮੁੜ ਕੇ ਲੋਕਾਂ ਘਰ ਮੰਗਣ ਤੁਰੀਆਂ ਰਿਹਾ ਕਰੋ ਆਈਆਂ।
ਮੰਮੀ ਵੇਖੋ, ਤੁਹਾਨੂੰ ਆਖਣ ਲੱਗਾ ਸ਼ਰਮ ਆਉਣੀ ਚਾਹੀਦੀ ਆ, ਤੁਹਾਡੀ ਤੇ ਸ਼ਕੀਨੀ ਨਹੀਂ ਮਾਂ।
ਸਿਆਲ 'ਚ ਮੁੜ ਕੇ ਲੋਕਾਂ ਘਰ ਤੁਰੀਆਂ ਫਿਰਿਆ ਕਰੋ, ਗੋਂਗਲੂ ਰਿੱਧਣੇ, ਸਾਗ ਰਿੱਝਣਾ, ਕਈ ਕੁਛ ਹੁੰਦਾ, ਰੋਟੀਆਂ ਮਕਈ ਦੀਆਂ ਪਕਾ। ਸਿਲੰਡਰ ਇੰਨਾ ਤੁਸੀਂ ਫੂਕਦੀਆਂ ਜੇ, ਇੰਨਾ ਸਿਲੰਡਰ ਫੂਕਦੀਆਂ ਜੇ, ਆਹ ਤਰ੍ਹਾਂ ਦਾ ਮਹਿੰਗਾ ਸਿਲੰਡਰ ਵਾ।
ਮੰਮੀ ਵੇਖੋ, ਤੁਹਾਨੂੰ ਕਹਿਣ ਲੱਗਾ ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਸਾਰਾ ਦਿਨ ਏਸੀ ਵਾਲੇ ਅੰਦਰ ਵੜੇ ਰਹਿੰਦੇ ਆ, ਕਿਤੇ ਸਾਨੂੰ ਵੀ ਸਾਹ ਲੈਣ ਦਿੰਦੇ ਕਰੋ, ਹੈਂ? ਥੋੜਾ ਟਾਈਮ ਕਿਤੇ ਉੱਥੋਂ ਅਜੇ ਮੈਂ ਚੁੱਲ੍ਹੇ ਤੋਂ ਨਹੀਂ ਵੜੀ ਨਿਕਲੀ ਤੇ ਤੁਸੀਂ ਆ ਕੇ ਕੋਈ ਦਾ ਸੁਣਾਤਾ।
ਨਹੀਂ, ਮੇਰੀ ਸੁਣ ਗੱਲ, ਬਕਵਾਸ ਕਰਨ ਨੂੰ ਤੁਸੀਂ 20 ਵਰਗੀਆਂ ਜੇ। ਗੇਠੀ ਜ਼ਬਾਨ ਤੇਰੀ ਤੇ ਦੋ ਹੀ ਗਿੱਠਾਂ ਉਹਦੀ ਦੂਜੀ ਦੀ। ਅੱਛਾ, ਮੇਰੀ ਸੁਣ ਗੱਲ, ਅਸੀਂ ਜਦੋਂ ਸਾਡਾ ਟਾਈਮ ਸੀ ਕਰਕੇ ਹੀ ਅਸੀਂ ਇੱਥੋਂ ਤੱਕ ਆਏ ਕਿ ਸਾਨੂੰ ਕੋਈ ਅਸੀਂ ਪੱਕੇ ਪਕਾਈਆਂ ਗੁਰਦੁਆਰੇ ਕਿਸੇ ਆਵਾਜ਼ ਦਿੰਦੀਆਂ ਹੁੰਦੀਆਂ।
ਮੈਨੂੰ ਤਾਂ ਕਿਤੇ ਨਹੀਂ ਲੱਗਦਾ ਮੰਮੀ ਜੀ ਤੁਸੀਂ ਕੁੱਖ ਕੀਤਾ ਹੋਊਗਾ। ਆਹ ਪੈਰੋਂ ਤੁਹਾਡੇ
ਹਾਂ, ਤੁਹਾਡੀਆਂ ਮਾਵਾਂ ਪਕਾ ਕੇ ਦੇ ਜਾਂਦੀਆਂ ਰਹੀਆਂ ਹੋਣੀਆਂ ਨਾ ਉਦੋਂ।
ਆ ਹੱਥੀਂ ਤੁਹਾਡੀਆਂ ਚੂੜੇ ਕੜੇ ਹੈ, ਤੇ ਸਾਡੇ ਨਾ ਹੱਥੀਂ ਕੱਖ ਤੇ ਨਾ ਪੈਰਾਂ 'ਚ ਕੱਖ ਹੈ। ਅਸੀਂ ਕਾਹਦੀਆਂ ਨਹੁੰਆਂ? ਅਸੀਂ ਤੇ ਕੰਮ ਵਾਲੀਆਂ ਬਣਾ ਕੇ ਲਿਆਂਦੀਆਂ ਸੀ।
ਮੈਂ ਸ਼ੁਰੂ ਤੋਂ ਲਾਉਣ ਪਾਉਣ ਦੀ ਸ਼ੌਕੀਨ ਆ ਤੇ ਮੈਂ ਤੇ ਐਵੇਂ ਹੀ ਰਹਿਣਾ ਜੇ। ਮੇਰੀ ਸੁਣ ਲਓ, ਮੈਂ ਤੁਹਾਨੂੰ ਰੋਕਿਆ ਨਹੀਂ, ਖਸਮ ਤੁਹਾਡੇ ਤੁਹਾਡੇ ਵੱਲ, ਤੁਹਾਡੇ ਤੁਸੀਂ ਤੁਹਾਨੂੰ ਲਿਆ ਕੇ ਦਿੰਦੇ ਕਰਦੇ, ਮੈਂ ਤੁਹਾਨੂੰ ਰੋਕਿਆ ਵੀ ਨਾ ਪਾਇਆ ਕਰੋ? ਉਹ ਤਾਂ ਤੁਸੀਂ ਆਪ ਜਲੂਸ ਕੱਢਦੀਆਂ ਤੇ ਕੱਢੀ ਜਾਓ।
ਇਹ ਸੱਸਾਂ ਮਾਵਾਂ ਦਾ ਫਰਜ਼ ਹੁੰਦਾ ਵਾ, ਲਿਆ ਕੇ ਦੋ ਤੇ ਪਾਈਏ, ਹੈਂ? ਆਪਣੇ ਪੈਰਾਂ 'ਚ ਤੁਹਾਨੂੰ ਸ਼ਰਮ ਨਾ ਆਊਗੀ ਵੀ ਨਹੁੰਆਂ ਓਦਾਂ
ਅੱਗੇ ਤਾਂ ਤੁਸੀਂ ਮੇਰੀ ਚੀਜ਼ ਲਿਆ ਕੇ ਪਾਉਂਦੀਆਂ ਜੇ, ਹੈਂ? ਲੀੜਾ ਲੱਤਾ ਜਾਣਾ ਤੇ ਚੜ੍ਹਦੀਆਂ ਜੇ ਸਕੂਟਰੀ ਤੇ, ਤੇ ਦੋਵੇਂ ਜਣੀਆਂ ਲੈ ਆਉਂਦੀਆਂ। ਉਦੋਂ ਨਾ ਕਦੀ ਸੱਸ ਨੂੰ ਪੁੱਛਿਆ ਵੀ ਲੈ ਆ ਜਾ ਤਾਂ ਤੂੰ ਵੀ ਨਾਲ ਤੇ ਲੈ ਆਈਏ।
ਤੇ ਤੁਸੀਂ ਕਰ ਵੀ ਲਿਆ ਕਰੋ ਨਾ ਕੁਛ ਨਾ ਕੁਛ, ਐ ਬੈਠੇ ਰਹਿੰਦੇ ਆ।
ਮੈਂ ਨਹੀਂ ਜੇ ਕਰਨਾ। ਮੈਂ ਤੁਹਾਡਾ ਦੋਵਾਂ ਦਾ ਮੂੰਹ ਵੇਖਣ ਨੂੰ ਨਹੀਂ ਲਿਆਂਦਾ, ਵੀ ਸੀਸੇ ਚ ਮੜਾਉਣ ਨੂੰ ਨਹੀਂ ਲਿਆਈ ਮੈਂ। ਮੈਂ ਨਹੀਂ ਕਰਨਾ। ਜਾ ਕੇ ਤੇ ਗੋਹਾ ਪੱਥੋ।
ਤੇ ਆਪਦਾ ਜੇ ਸਾਗ ਸੂਗ ਬਣਾਉਣਾ ਨਹੀਂ ਤੇ ਮੈਂ ਤੇ ਚੁੱਪ ਕਰਕੇ, ਉਹ ਮੇਰੀ ਤਾਂ ਹੈਗੀ ਭੈਣ ਗਵਾਂਢਣ, ਉਹ ਸਾਗ ਵਾਧੂ ਰਿੰਨ ਲੈਂਦੀ, ਮੈਂ ਤਾਂ ਕੌਲੀ ਲਿਆ ਕੇ ਉੱਧਰੋਂ ਖਾ ਲਿਆ ਕਰਨਾ।
ਆਹ ਵੇਹਨੀ ਮੈਂ ਉਧਰੋਂ ਹੀ ਖਾਇਓ, ਸਾਡਾ ਨਾ ਲਿਓ, ਅਸੀਂ ਰਿੰਨ ਕੇ ਖਾਵਾਂਗੇ।
ਤੇ ਮੈਂ ਖਾਂਦੇ ਨੇ। ਉਹ ਤਾਂ ਚੇਚਾ ਜਦੋਂ ਰਿੰਨਦੀ ਉਹਦੇ ਦੇ ਕੇ ਜਾਂਦੀ ਹੁੰਦੀ।
ਮੇਰੇ ਤੋਂ ਨਾ ਟਾਈਮ ਨਹੀਂ ਹੈਗਾ ਇੰਨਾ, ਤੁਸੀਂ ਤੇ ਆ ਵਿਹਲੇ ਬੈਠੇ 24 ਘੰਟੇ, ਮੈਨੂੰ ਕੰਮ ਵਾ ਛੱਤੀ।
ਉਹਨੂੰ ਪਾ ਲੈ ਕੇ ਤੇ ਗੋਹਾ ਪੱਥਣ ਜਾ, ਐਵੇਂ ਲੂੰਡੇ ਜੇ ਭੜਕਾਈ ਫਿਰਦੀ, ਜੇ ਭੜਕਾਈ ਫਿਰਦੀ ਤੇ ਜਾ ਕੇ ਤੇ ਨਾਲ ਲਈ ਤਾਂ ਗੋਹਾ ਪੱਥ ਚੱਲ ਕੇ।
ਵੇਖ ਮੰਮੀ, ਹਜੇ ਸਾਡੇ ਤੇ ਆ ਜਵਾਨੀ ਹੈ, ਤੇ ਤੁਸੀਂ ਐਸ ਉਮਰੇ ਨਹੀਂ ਹਟੇ ਤੇ ਅਸੀਂ ਲੂੰਡੇ ਨਾ ਭੜਕਾਈਏ? ਅਸੀਂ ਤਾਂ ਭੜਕਾਉਣੇ ਆ ਲੂੰਡੇ ਲਾਂਡੇ।
ਫੇਰ ਕਿਉਂ ਆਨੀ ਮੈਨੂੰ ਕੱਖ ਨਹੀਂ ਮਿਲਦਾ? ਫੇਰ ਕਿਉਂ ਦੂਜੇ ਬੰਨੇ ਜਾਨੀ ਆ? ਉਹਨੂੰ ਸੱਦ, ਕਿੱਥੇ ਵੜੀ ਅੰਦਰ ਉਹ ਵੀ। ਜਾਓ ਗੋਹਾ ਪੱਥੋ ਚੱਲ ਕੇ, ਜਾਂ ਲੈ ਕੇ ਆ ਉਹਨੂੰ।
ਮੈਂ ਲੈ ਕੇ ਆਉਣੀ ਆ, ਇਹਨੇ ਕਿੱਥੇ ਟਿਕਣ ਦੇਣਾ ਵਾ, ਇਹਨੂੰ ਤਾਂ ਬੈਠੀ ਨੂੰ ਵੀ ਟੇਮ ਨਹੀਂ ਹੈਗਾ ਬੁੱਢੀ ਨੂੰ।
ਬੁੜ ਬੁੜ ਕਰਦੀ ਇੰਨਾ ਕੰਮ ਕਹਿ ਦੋ ਤੇ ਮਰ ਮਰ ਜਾਂਦੀਆਂ ਦੋਵੇਂ ਜਾਣੀਆਂ। ਨਹੀਂ ਤੁਹਾਨੂੰ ਲਾਉਣ ਪਾਉਣ ਤੋਂ ਮੈਂ ਕਦੀ ਡੱਕਿਆ? ਖਸਮ ਤੁਸੀਂ ਆਪਣੇ ਵੱਲ ਕੀਤੇ ਆ, ਤੁਹਾਡੀਆਂ ਮੰਨਣ, ਤੁਹਾਡੀਆਂ ਸੁਣਨ, ਹੈਂ। ਹੋਰ ਮੈਂ ਤੁਹਾਨੂੰ ਪਤਾ ਨਹੀਂ ਕੀ ਤੁਹਾਨੂੰ ਮੈਂ ਲਿਆ ਲਿਆ ਦਿਆ ਕਰਾਂ। ਤੀਜੇ ਦਿਨ ਸਕੂਟਰੀ ਤੇ ਚੜ੍ਹ ਜਾਂਦੀਆਂ, ਉਦੋਂ ਹੀ ਪਤਾ ਲੱਗਦਾ ਤਿਆਰ ਹੁੰਦੀਆਂ, ਚਲ ਚੱਲ ਜਾਂਦੀਆਂ ਵੀ ਚੱਲੀਆਂ ਅਸੀਂ। ਆਖੀਦਾ ਚੱਲ ਕੋਈ ਨਹੀਂ, ਨੂੰਹਾਂ ਧੀਆਂ ਜਾਣਾ ਹੀ ਆ।
ਕਿੰਨਾ ਹੀ ਟਾਈਮ ਹੋ ਗਿਆ। ਸਵੇਰੇ ਸਕੂਲੇ ਜਾਣਾ ਨਿਆਣਿਆਂ ਨੇ, ਯੂਨੀਫਾਰਮ ਧੋਣ ਵਾਲੀ ਨਿਆਣਿਆਂ ਦੀ।
ਪ੍ਰੀਤ।
ਹਾਂਜੀ ਦੀਦੀ।
ਕੀ ਕਰੀ ਜਾਂਦੀ?
ਦੀਦੀ, ਇਹ ਕੱਪੜੇ ਹੀ ਧੋਣ ਲੱਗੀ ਹਾਂ ਨਿਆਣਿਆਂ ਦੇ।
ਚੱਲ ਕੱਪੜੇ ਤੂੰ ਬਾਅਦ ਚ ਧੋਵੀਂ, ਬੁੱਢੜੀ ਨੇ ਤੇ ਇੱਕ ਨਵਾਂ ਹੀ ਸਿਆਪਾ ਪਾਤਾ ਕੱਲ।
ਕੀ ਹੋ ਗਿਆ ਹੁਣ?
ਆਜੋ ਤੁਹਾਨੂੰ ਦੱਸਦੀ, ਇਹਨਾਂ ਨੂੰ ਸ਼ਾਮਾਂ ਨੂੰ ਧੋਇਓ।
ਤੇ ਕੱਪੜੇ ਪਾਣਾ ਵਾ ਮਸ਼ੀਨ 'ਚ?
ਨਹੀਂ, ਰਹਿਣ ਦੋ ਤੁਸੀਂ, ਬਾਅਦ ਚ ਧੋ ਲਿਆ, ਪਰ ਕੁਵੇਲਾ ਹੋ ਜਾਣਾ, ਬਾਅਦ ਚ ਉੱਧਰ ਮੱਛਰ ਹੋ ਜਾਣਾ।
ਕੀ ਕਰਾਉਣਾ ਮੱਛਰ 'ਚ ਆਪਣੇ ਕੋਲ?
ਬੁੱਢੜੀ ਕਹਿੰਦੀ ਵੀ ਗੋਹਾ ਪੱਥੋ ਜੇ ਸਾਗ ਖਾਣਾ ਕੱਲ ਦਾ।
ਤੇ ਆਹ ਵਰਦੀਆਂ ਨਿਆਣੇ ਸਵੇਰੇ ਸਕੂਲੇ ਜਾਣਾ ਦੀਦੀ।
ਵੀ ਉਹਦੇ ਗਲ ਸੁੱਟ ਵੀ ਲੈ।
ਉਹਨਾਂ ਤੇ ਕਦੀ ਨਹੀਂ ਧੋਣੀਆਂ, ਉਹਨਾਂ ਕਦੀ ਨਾ ਧੋਤੀਆਂ।
ਆ ਚੱਲੀਏ, ਬਾਅਦ ਚ ਧੋਣੀ ਆ, ਤੈਨੂੰ ਮੈਂ ਦੱਸਦੀ ਆ ਬਾਹਰ।
ਚੱਲ ਦੀਦੀ ਆ ਜਾ, ਤੇਰੀ ਵੀ ਸੁਣ ਹੀ ਲੈਣੀ ਕੀ ਆਖਣਾ ਤੂੰ ਵੀ।
ਆ ਜਾ, ਤੈਨੂੰ ਦੱਸ ਦਿੰਨੀ।
ਚਲੋ।
ਜਿਹੜੀ ਮਹਾਰਾਣੀ ਬਣੀ ਆ ਨਾ, ਨਵੇਂ ਨਵੇਂ ਕੰਮਾਂ ਨੂੰ ਸਾਹ ਰੱਖਦੀ।
ਮੈਂ ਤੇ ਆਖਿਆ ਮੈਨੂੰ ਵਰਦੀਆਂ ਚੱਲ ਧੋ ਹੀ ਲੈਣ ਦਿੰਦੇ, ਵਰਦੀਆਂ ਲੇਟ ਹੋ ਜਾਣੀਆਂ ਨਿਆਣੇ।
ਉਧਰ ਹਨੇਰਾ ਹੋ ਜਾਊਗਾ ਬਾਅਦ ਚ, ਪੁੱਤ ਮੀਂਹ ਕਣੀ ਦਾ ਵੀ ਟਾਈਮ ਹੀ।
ਐਡਾ ਕਿਹੜਾ ਕੰਮ ਆ ਜਿਹਨੂੰ ਹਨੇਰਾ ਹੀ ਹੋ ਜੂਗਾ।
ਆ ਜਾ ਦੱਸਾਂ, ਆਂਦੀ ਵੀ ਹੁਣ ਗੋਹਾ ਪੱਥੋ ਸਾਰਾ। ਹੈਂ, ਆਂਦੀ ਜੇ ਸਾਗ ਖਾਣਾ, ਕਹਿੰਦੀ ਮੇਰੀ ਤੇ ਆ ਭੈਣ ਲੱਗ, ਮੈਂ ਤੇ ਉੱਧਰ ਹੀ ਖਾ ਲਿਆ ਕਰੂੰਗੀ।
ਹਾਂ ਦੀਦੀ, ਇਹ ਗੋਹਾ ਪੱਥਣਾ ਤੇ ਹੋ ਜਾਣੀ ਭੈਣਾ, ਤੂੰ ਨਾ ਮਾਰ ਕੇ ਕੁੱਟਦੀ, ਸਾਡਾ ਤੇ ਕੰਮ ਵੀ ਨਹੀਂ ਕਿਸੇ ਨੇ ਕਰਨਾ।
ਤੇ ਕਰ ਇੰਨੇ ਡੰਗਰ ਰੱਖਦੀ ਆ। ਬੁੱਢੀ ਤੇ ਪਤਾ
ਕੀ ਕਰਨਾ ਦੀਦੀ ਇੱਥੇ ਇੰਨਾ ਤੇ ਗੋਹਾ।
ਆ ਜਿਹੜਾ ਇੰਨਾ ਕੀਤਾ ਹੋਇਆ ਵਾ, ਇਹਨੂੰ ਆਂਦੀ ਵੀ ਪੱਥੋ ਜੇ ਕੱਲ ਨੂੰ ਸਾਗ ਖਾਣਾ ਤੇ।
ਤੇ ਬੰਦਾ ਇਹਨੂੰ ਪੁੱਛੇ ਤੇ ਉਹਨਾਂ ਨੂੰ ਮੂੰਹ ਨਹੀਂ ਲੱਗਾ, ਉਹਨਾਂ ਨੇ ਨਹੀਂ ਖਾਣਾ?
ਉਹ ਕਹਿੰਦੀ ਵੀ ਮੇਰੀ ਭੈਣ ਹੈਗੀ ਲਾਗੇ, ਮੈਂ ਤੇ ਉੱਧਰੋਂ ਕੌਲੀ ਲਿਆ ਕੇ ਖਾ ਲਿਆ ਕਰੂੰਗੀ। ਇਹ ਤੇ ਸੱਸ ਕਾਹਦੀ, ਇਹ ਤੇ ਸੜੀ ਜਮਦੂਤ ਬਣ ਕੇ ਬੈਠੀ ਸੀ ਇੱਥੇ। ਹੈਂ,
ਲੋਕਾਂ ਦੀਆਂ ਸੱਸਾਂ ਦੀਦੀ ਵੇਖ, ਲਾਗੇ ਬੰਨੇ ਸਾਰਿਆਂ ਦੇ ਘਰਾਂ 'ਚ ਹੈਗੀਆਂ, ਇੰਨਾ ਕਿਤੇ ਕੰਮ ਕਰਦੀਆਂ, ਏਡੇ ਏਡੇ ਲੋਕਾਂ ਨੇ ਹੀਰੇ ਲਾਏ ਹੋਏ।
ਤੇ ਕਿੰਨਾ ਕਿੰਨਾ ਕੰਮ ਕਰਦੀਆਂ।
ਸਾਡੀ ਸੱਸ ਵੱਲ ਵੇਖ, ਕਿਤੇ ਪਾਥੀ ਨਹੀਂ ਵੇਖਣ ਨੂੰ ਲੱਭਦੀ।
ਤੁਸੀਂ ਹੋਰ ਵੇਖਿਆ ਜੇ ਅੱਜ ਚੰਦ ਚੜਾ ਕੇ ਆਈ ਆ, ਗਈ ਸੀ ਬਾਜ਼ਾਰ ਨੂੰ।
ਹਾਂ, ਮੈਨੂੰ ਤੇ ਪਤਾ ਹੀ ਨਹੀਂ ਗਈ ਬਾਜ਼ਾਰ।
ਪੈਰੀ ਵੇਖੀ ਤੂੰ ਗਿੱਟਿਆਂ ਨੂੰ ਲਿਸ਼ਕਣ ਡਈਆਂ, ਆਪਣੇ ਤੇ ਸੁੱਖ ਤਾਂ ਸਕੰਤਲਾਂ
ਹਾਂ ਨੀ, ਮੈਨੂੰ ਤੇ ਗਵਾਂਢਣ ਨੇ ਦੱਸਿਆ ਕਿ ਐਕਟਿਵਾ ਤੇ ਚੜ੍ਹਦੀ ਤੁਹਾਡੀ ਸੱਸ, ਐਕਟਿਵਾ ਚਲਾ ਕੇ ਲੈ ਜਾਂਦੀ ਹੈ।
ਤੇ ਚਲਾ ਚਲਾ ਕੇ ਲੈ ਜਾਂਦੀ, ਇੱਥੋਂ ਨਹੀਂ ਪਤਾ ਲੱਗਦਾ, ਇੱਥੋਂ ਆਪਾਂ ਜੇ ਦੁਪਹਿਰੇ ਸੁੱਤੀਆਂ ਹੁੰਦੀਆਂ ਤੇ ਚਲਾ ਕੇ ਪੁੜਕ ਕੇ ਉਹ ਜਾਂਦੀ ਹੈ।
ਕੀ ਲਿਆਈ ਸੱਚੀ? ਮੈਨੂੰ ਤਾਂ ਸੁਣਿਆ ਹੀ ਨਹੀਂ।
ਪੈਰੀ ਸਕੰਤਰਾਂ ਪਾਈਆਂ ਤੂੰ ਵੇਖੀ, ਐਡੀਆਂ ਐਡੀਆਂ ਵਾਲੀਆਂ ਸ਼ਰਮ ਨਾ ਆਊਗੀ ਬਰੋਬਰੀ ਕਰਨ ਦੀ ਨਹੁੰਆਂ ਦੀ।
ਹਾਂ ਨੀ ਮੇਰੇ ਤੇ ਪੈਰ ਵੇਖ
ਆਹ ਮੇਰੇ ਤੇ ਆਪ ਨਹੀਂ ਧਾਗਾ ਤੇ ਲਾਲ ਚੂੜੀਆਂ ਹੱਥਾਂ 'ਚ ਪਾਈਆਂ ਈ ਦੋਵੇਂ, ਇੱਕ ਇੱਕ ਲਾਲ ਚੂੜੀ।
ਕਦੇ ਹੱਥਾਂ 'ਚ ਕੋਈ ਚੂੜੀ
ਐ ਸਾਉਣ ਦਾ ਮਹੀਨਾ, ਸਾਡੇ ਵਾਸਤੇ ਕੋਈ ਸਾਉਣ ਦਾ ਮਹੀਨਾ ਨਹੀਂ।
ਕੀ ਕਰੀਏ ਭੈਣਾ, ਹੁਣ ਮੈਂ ਤੇ ਕਦੀ ਗੋਹੇ ਨੂੰ ਹੱਥ ਨਹੀਂ ਲਾਇਆ, ਨਾ ਤੇ ਮੈਂ ਕਰਨਾ ਏ। ਮੈਂ ਤੇ ਚੱਲੀ ਘਰੇ ਭੈਣਾ।
ਆ ਜਾ ਤਾਂ ਕਰੀਏ, ਹੁਣ ਤੇ ਕਰਨਾ ਤੇ ਪੈਣਾ ਹੀ ਹੈ, ਗਲ ਪਿਆ ਢੋਲ ਤੇ, ਤੇ ਜਾਣਾ ਹੀ ਪੈਣਾ ਹੁਣ ਆਪਾਂ ਨੂੰ। ਹੁਣ ਆਪਾਂ ਕਿੱਥੇ ਜਾਈਏ?
ਆਹੋ, ਇਹ ਵੀ ਹੈਗਾ, ਕਿੱਥੋਂ ਬਣਾਵਾਂਗੇ ਸਾਗ? ਆਪਾਂ ਤਾਂ ਸਾਗ ਦੇ ਵੀ ਬਥੇਰੇ
ਉਹੀ ਨਾ, ਆਪਣੇ ਤੇ ਪੇਕੇ ਵੀ ਦੂਰ ਆ, ਵੀ ਕਿਤੇ ਲੈ ਆਵਾਂਗੀ ਆਪਾਂ ਵੀ ਕੌਲੀ ਕੌਲੀ, ਆਖਾਂਗੇ ਸਾਨੂੰ ਦੇ ਦਿਓ, ਆਪੇ ਵੇਂਹਦੀ ਰਵੇ। ਦੇਣਾ ਤੇ ਇਹਨਾਂ ਨੂੰ
ਥੋੜੀ ਚਾਹੀਦਾ ਕਰਨਾ। ਬਹੁਤ ਏਦਾਂ ਥੋੜੀ ਚਾਹੀਦਾ, ਲੋਕਾਂ ਦੀਆਂ ਸੱਸਾਂ ਵੇਖੀਆਂ ਹੀ ਕਿਤੇ ਜਾਨ ਵਾਰਦੀਆਂ ਨਹੁੰਆਂ ਤੋਂ। ਇਹ ਤੇ ਕਿਤੇ ਆਂਦੀ ਨੀ, ਘਰ ਢੱਡ ਖਾ ਕੇ ਲੱਤ ਬਾਂਹ ਤੁੜਾ ਕੇ ਤੇ ਮੰਜੀ ਤੇ ਪੈ।
ਉਹੀ ਨਾ ਵੀ ਇਹ
ਇਹਨੂੰ ਚੰਗਾ, ਆਹ ਕੰਮ ਨੂੰ ਚੰਗਾ ਸਗੋਂ ਮੱਝ ਢੁੱਡ ਢੱਡ ਮਾਰਦੇ ਉਹ
ਇਹੋ ਜਿਹੀ ਸੱਸ ਤੇ ਨਾ ਹੀ ਹੋਵੇ ਤੇ ਚੰਗੀ ਹੈ।
ਇਹਨੇ ਮੰਜੀ ਤੇ ਚਾਰ ਦਿਨ ਸੌਖੇ ਵੱਢ ਲਾਂਗੀਆਂ ਗਰਮੀ
ਉਹੀ ਨਾ। ਮੈਂ ਅਜੇ ਚੁੱਲ੍ਹੇ ਨੂੰ ਚੰਬੜੀ ਲੋਹ
ਨਹੀਂ, ਮੇਰੇ ਤੇ ਚੱਪਲਾਂ ਵੀ ਨਵੀਆਂ, ਮੈਂ ਚੱਪਲਾਂ ਪੁਰਾਣੀਆਂ ਪਾ ਆਵਾਂ ਭੈਣਾ, ਤੇਰੀ ਚੱਪਲਾਂ ਗੰਦੀਆਂ ਹੋ ਗਈਆਂ ਤੇ ਮੈਨੂੰ ਲੈ ਕੇ ਵੀ ਨੀ ਛੇਤੀ ਨਾਲ ਦੇਣੀਆਂ।
ਹੁਣ ਤੂੰ ਐਂ ਕਰ ਵੀ ਬੁਰਸ਼ ਮਾਰ ਲਈ ਨਹਾਉਣ ਲੱਗਿਆ ਇਹਨਾਂ ਨੂੰ ਚੰਗੀ ਤਰ੍ਹਾਂ, ਨਿੱਖਰ ਜਾਣਾ, ਇੱਧਰ ਉੱਧਰ ਜਾਂਦੇ ਨੂੰ ਆਪਾਂ ਨੂੰ ਤੇ ਸ਼ਾਮਾਂ ਪੈ ਜਾਣੀਆਂ। ਹੈਂ, ਅਜੇ ਤਾਂ ਲੰਗਰ ਪਾਣੀ ਵੀ ਪਕਾਉਣਾ ਆਪਾਂ। ਉਹ ਤੇ ਐ ਖੱਬ ਕੇ ਬੈਠੀ ਆ, ਸੂਟ ਵੇਖਿਆ ਹੀ ਪਾਇਆ? ਕਿੱਡਾ ਸੋਹਣਾ ਸੂਟ ਪਾਇਆ।
ਰੋਜ਼ ਹੀ ਵੇਖਨੀ, ਪਤਾ ਨਹੀਂ ਬਣਾ ਕੇ ਕੌਣ ਦਿੰਦਾ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਇਹਨਾਂ ਨੂੰ।
ਸੋਹਣਾ ਸੂਟ ਵੇਖ ਕਿੱਡਾ ਸੋਹਣਾ ਪਾਇਆ ਵਾ।
ਭੈਣਾ ਰੋਜ਼ ਹੀ ਨਵੇਂ ਹੀ ਪਤਾ ਨਹੀਂ ਕਿੱਥੋਂ ਕੱਢਦੇ ਤੇ ਕੌਣ ਇਹਦੇ ਸੂਟ ਇੰਨੇ ਵਧੀਆ ਸਟਿਚ ਕਰਦੇ ਨੇ। ਸਾਡੇ ਤੇ
ਲੋਕਾਂ ਦੀਆਂ ਸੱਸਾਂ ਤੋਂ ਡੰਗਰਾਂ 'ਚ ਨਹੀਂ ਨਿਕਲਿਆ ਜਾਂਦਾ ਤੇ ਇਹ ਵੇਖ ਲਾ।
ਕੀ ਬੰਦਾ ਕਰੇ ਆਪਣੀ ਸੱਸ ਦਾ, ਮੇਰਾ ਤੇ ਜੀ ਕਰਦਾ ਸੁੱਤੀ ਪਈ ਦਾ ਗਲ ਘੁੱਟ ਦਾਂ।
ਕਰਨਾ ਤੇ ਏਦਾਂ ਹੀ ਪੈਣਾ, ਹਜੇ ਤੇ ਨੱਕ ਮਹਿੰਦੀਆਂ ਲੈਂਦੀ, ਸਿਰ ਨੂੰ ਡਾਈ ਕਰਦੀ ਕਿਤੇ ਜਿਵੇਂ ਕੁੜੀ ਚਿੜੀ ਦਿਖਾਂ, ਕਿਤੇ ਪਾਸੇ ਇੱਥੇ ਐ ਕਰਦੇ ਪ੍ਰੀਤ, ਇੱਥੋਂ ਹੀ ਪੱਥ ਪੱਥ ਕੇ ਇੱਥੋਂ ਚੁੱਕਾਂਗੇ, ਉੱਥੇ ਸੁੱਟਾਂਗੇ, ਫਿਰ ਇੱਥੋਂ ਪੱਥ ਪੱਥ ਕੇ ਉੱਥੇ
ਐਡੀ ਮੈਂ ਅੱਕੀ ਪਈ। ਪੂਰੀ ਸ਼ਕੀਨ ਸੱਸ ਆ। ਮੇਰੀ ਗੱਲ ਤੇ ਪੂਰੀ ਸ਼ਕੀਨ ਆ ਆਪਣੀ ਸੱਸ।
ਹੋਰ ਤੈਨੂੰ ਪਤਾ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ। ਤੇ ਜਦੋਂ ਵੇਖਣ ਗਈ ਸੀ ਉਦੋਂ ਵੇਖ ਮੈਂ
ਭੈਣਾ ਹੱਥ ਰਿੰਗਾਂ ਨਾਲ ਭਰੇ ਪਏ ਆ।
ਹੋਰ ਕੀ ਏ?
ਪਰ ਇਹਨੇ ਵੀ ਸੋਣਾ ਮਾਰਨਾ, ਤੂੰ ਵੀ ਖਲੋ ਜਾ, ਤੂੰ ਵੀ ਗਰਮੀ ਚ ਪਤਾ ਨੀ ਕੀ ਲੈਣਾ ਸਾਡੇ ਕੋਲ, ਆਹ ਪੂਛਾਂ ਨੀ ਮਾਰਨਾ ਹਟਦੀ ਹੁਣ। ਇਹਨੇ ਤੇ ਮੈਨੂੰ ਓਦਾਂ ਹੀ ਭਰ ਦੇਣਾ।
ਇੱਧਰ ਨੂੰ ਹੋ ਜਾ ਤੂੰ ਵੀ ਥੋੜਾ ਜਿਹਾ। ਹੈਂ? ਤੇ ਕਿਤੇ ਸੂਟ ਵੇਖ ਪਾਇਆ ਇਹਨੇ ਕਿਤੇ।
ਪਾਥੀਆਂ ਕਿੱਦਾਂ ਪੱਥੀ ਦੀਆਂ? ਮੈਂ ਤੇ ਕਦੀ ਪਾਥੀਆਂ ਨਹੀਂ, ਏਦਾਂ ਹੀ ਕਰਕੇ।
ਨਹੀਂ, ਨਹੀਂ, ਐ ਕਰਕੇ ਪੱਥ ਪਾਥੀਆਂ ਐ।
ਮੇਰੀ ਤੇ ਪਾਥੀ ਵੇਖੋ।
ਨੀ ਆਹ ਕੀ ਲੱਡੂ ਜੇ ਬਣਾਈ ਜਾਨੀ ਏ? ਪਾਥੀਆਂ ਪੱਥ ਸੋਹਣੀਆਂ ਵੱਟੀਆਂ।
ਨੀ ਭੈਣਾ, ਜਦੋਂ ਚੁੱਲ੍ਹੇ ਚ ਲਾਉਣੀਆਂ ਉਦੋਂ ਵੀ ਏਡੀ ਏਡੀ ਕਰਕੇ ਹੀ ਲਾਉਣੀਆਂ ਈ ਤੇ ਏਡੀਆਂ ਹੀ ਬਣਾ ਲਾ। ਦੂਹਰੀ ਵਾਰੀ ਕੰਮ ਕਰਨੇ ਸੌਖੇ ਪਏ ਆ।
ਨਾ, ਤੂੰ ਸੋਹਣੀ ਬੜੀ ਪਾਥੀ ਬਣਾ।
ਇੱਧਰ ਮੈਂ ਤੇ ਆਪਣੀ ਸੱਸ ਦੀ ਬਣਾਤੀ, ਇੱਥੇ ਦੋ ਅੱਖਾਂ ਲਾ ਦੇਣੀ ਮੋਟੀਆਂ ਮੋਟੀਆਂ, ਸੱਸ ਬਣ ਜਾਣੀ।
ਹੁਣ ਇਸੇ ਸੱਸ ਨੂੰ ਨਾਲ ਲੈ ਕੇ ਤੁਰੀ ਫਿਰੀਂ, ਹੈਂ?
ਮੈਂ ਤੇ ਜਿਉਂਦੀ ਜਾਗਦੀ ਨੂੰ ਨੀ ਖੜਦੀ, ਇਹਨੂੰ ਕਿੱਥੋਂ ਲੈ ਜਾਊਂ ਨਾਲ, ਦੱਸ।
ਉਹੀ ਤੇ ਤੈਨੂੰ ਆਖਣ ਡਈ ਆ, ਉਹ ਇੱਕ ਤਾਂ ਛੱਡਣ ਨਹੀਂ ਡਈ ਤੇ ਦੂਜੀ ਨਾਲ ਹੋਰ ਬਣਾ ਕੇ ਰੱਖ ਲਾ।
ਸਾਰੀਆਂ ਮੈਂ ਪਾਥੀਆਂ ਸੱਸਾਂ ਹੀ ਬਣਾ ਬਣਾ ਕੇ ਕੰਧਾਂ ਤੇ ਲਾ ਦੇਣੀਆਂ।
ਸੱਸ ਹੋਵੇ ਤੇ ਚੰਗੀ ਹੋਵੇ, ਨਹੀਂ ਤੇ ਕੰਧ ਤੇ ਫੋਟੋ ਟੰਗੀ ਹੋਵੇ, ਹੈਂ?
ਵਧੀਆ ਹੀ ਸੱਸ।
ਤੇ ਵਾਕਈ ਨਾਲੇ ਇਹੋ ਜਿਹੀ ਸੱਸ, ਇਹ ਤੇ ਕਿਸੇ ਦੇ ਕਾਢ ਕੱਢਣ ਵਾਲੀ ਨਹੀਂ, ਇਹ ਤੇ ਆਪਾਂ ਹੀ ਆ ਭੈਣਾਂ
ਮੈਂ ਤੇ ਹਰ ਪੈਂਤੀ ਤੇ ਨਵਾਂ ਹਾਰ ਲਿਆ ਕੇ ਪਾ ਦਿਆ ਕਰੂੰ।
ਆਹੋ ਸੱਚ, ਤੂੰ ਤੇ ਜਾਣੀ ਜਾਣੀ ਹਨਾ।
ਤੂੰ ਭਾਵੇਂ ਸ਼ਹੀਦੀ ਲਿਆ ਕੇ ਪਾ ਦਿਆ ਕਰੀਂ।
ਚੱਲ ਮੈਂ ਏਦਾਂ ਕਰਿਆ।
ਲਿਆ ਕੇ ਤੇ ਪਾ ਦਿਆ ਕਰੀਂ ਨਵਾਂ ਹਾਰ ਹਰ ਵਾਰੀ।
ਆਹੋ, ਨਵਾਂ ਕਿਉਂ, ਮੈਂ ਤਾਂ ਪੁਰਾਣਾ ਹੀ ਚੁੱਕਾ ਬਣਾਉਂਗੀ। ਹੁਣ ਵੀ ਨਵੇਂ ਨਵੇਂ ਪਾ ਕੇ ਬਹਿੰਦੀ ਆ ਕੰਤਰਾ ਹਾਰ, ਤੇ ਮਰੀ ਨੂੰ ਵੀ ਨਵੇਂ ਹੀ ਪਾਵਾਂਗੀ। ਇਹ ਮੇਰੇ ਤੋਂ ਤਾਂ ਨਹੀਂ ਇਹ ਕੰਮ ਬਣਨਾ, ਮੈਂ ਪਤਾ ਨਹੀਂ ਹੁਣ ਕਿਵੇਂ ਜਰਦੀ ਆ।
ਮੇਰੀਆਂ ਪਾਥੀਆਂ ਵਧੀਆ ਨਾ?
ਆ ਵਧੀਆ ਵਾ, ਤੇ ਆ ਤੇ ਤੂੰ ਅਸਲੋਂ ਗੁੰਨੇ ਜਿਹੇ ਰੱਖੀ ਜਾਂਦੀ ਬਣਾ ਬਣਾ। ਸੋਹਣੀਆਂ ਥੋੜੀਆਂ ਜਿਹੀਆਂ ਪਾ ਹੋਰ ਕੀ ਏ, ਛੇਤੀ ਛੇਤੀ ਨਿਬੜੂਗਾ, ਆਪਣੀਆਂ ਤਾਂ ਰੋਟੀਆਂ ਵੀ ਪਈਆਂ ਵਾ।
ਕੇ। ਜਾ ਮੈਥੋਂ ਪੱਥੀ ਜਾਂਦੀ।
ਉਹ ਬੈਠੀ ਲਾਗੇ ਮੋਚ ਨਾ ਰੱਖ ਲੈਂਦੀ, ਸ਼ੀਸ਼ਾ ਰੱਖ ਲੈਂਦੀ, ਪਤਾ ਨਹੀਂ ਕਿੱਥੋਂ।
ਮੈਨੂੰ ਪਹਿਲਾਂ ਦੱਸ ਕਿ ਪਾਥੀਆਂ ਸੋਹਣੀਆਂ ਤੇ ਮਾੜੀਆਂ ਚ ਕੀ ਫਰਕ ਆ? ਆਵੇ ਇਹ ਮੇਰੀ ਪਾਥੀ ਕਿੱਡੀ ਸੋਹਣੀ, ਆਪਾਂ ਕਿਹੜੀ ਸ਼ੀਸ਼ੇ 'ਚ ਬਣਾਉਣੀ, ਬਾਲਣੀ ਤੇ ਚੁੱਲ੍ਹੇ 'ਚ ਹੀ ਰੋਟੀਆਂ ਵਾਂਗੂ ਵਿੰਗੀ ਪੱਕ ਜੇ, ਸਿੱਧੀ ਪੱਕ ਜੇ, ਗੋਲ ਪੱਕ ਜੇ, ਖਾਣੀ ਤੇ ਢਿੱਡ 'ਚ ਹੀ।
ਆਹੋ, ਇਹ ਤੇ ਅੱਗ ਹੀ ਲਾਉਣੀ ਆ। ਆਹੋ, ਜਾਣੀ ਤੇ ਢਿੱਡ 'ਚ ਹੀ ਉਹੀ ਨਾ।
ਜਾ ਕੇ ਫਿਰ ਉਹ ਕੁਛ ਹੀ ਬਣਨਾ। ਐਵੇਂ ਗੋਲ ਪਕਾਓ, ਸੱਸਾਂ ਪਖੰਡ ਕਰਦੀਆਂ, ਗੋਲ ਰੋਟੀ ਚਾਹੀਦੀ। ਤੇ ਢਿੱਡ 'ਚ ਜਾ ਕੇ ਕਿਤੇ ਵਿੰਗੀ ਤੇ ਨਹੀਂ ਹੋ ਜਾਂਦੀ।
ਨਹੀਂ, ਆਪਾਂ ਕਿੱਥੇ ਏਡੇ ਮਾੜੇ ਕਰਮ ਲਿਖਾਏ ਸੀ।
ਇਹ ਨਹੀਂ ਮੈਂ ਜਾਚ ਸਿੱਖ ਲਈ। ਹੋਰ ਕਿਸੇ ਚੀਜ਼ ਦੀ ਮੈਨੂੰ ਆਉਂਦੀ ਨਹੀਂ, ਵੇਖ ਲਾ। ਕਰੋਸ਼ੀਆ ਕਰਾਸ਼ੀਆ ਚਲਾਉਣਾ ਮੈਨੂੰ ਆਉਂਦਾ ਨਹੀਂ, ਇਹਦੀ ਕਿੱਡੀ ਛੇਤੀ ਜਾਚ।
ਉਹ ਸਿੱਖਿਆ ਹੁੰਦਾ ਤੇ ਫਿਰ ਚੱਜ ਦੇ ਘਰ ਹੀ ਚੱਲ ਜਾਂਦੀਆਂ। ਹੈਂ? ਉਦੋਂ ਤੇ ਉਹ ਵੀ ਨਾ ਆਪਣੀਆਂ ਮਾਵਾਂ ਦੀਆਂ ਸਿੱਖ ਲਓ, ਉਦੋਂ ਵੀ ਨਾ ਸਿੱਖਿਆ।
ਉਦੋਂ ਆਪਾਂ ਆਂਦੀਆਂ ਵੀ ਐਵੇਂ ਬੋਲਦੀਆਂ ਵਾ, ਹੁਣ ਪਤਾ ਹੀ ਆ ਤੈਨੂੰ ਜਿੱਦਾਂ ਹੁਣ ਸੱਸ ਲੱਗਦੀ।
ਆਹੋ।
ਸੱਸ ਵੀ ਲੱਗਦੀ ਕੌੜੀ ਆਪਾਂ ਨੂੰ ਹੁਣ ਬੋਲਦੀ।
ਸੱਸ ਤੇ ਹੈ ਹੀ
ਟੰਗੀ ਗਈ ਨਾ, ਜਿੱਦਣ ਫੋਟੋ ਟੰਗੀ ਗਈ, ਉਦਣ ਚੰਗੀ ਲੱਗੂ।
ਆਹੋ। ਨਹੀਂ, ਨਹੀਂ, ਸੱਸ ਤੇ ਹੈ ਹੀ ਬੜੀ ਕੌੜੀ ਆ, ਸੱਸ ਦਾ ਕਿਹੜਾ ਬੰਨਾ ਤੈਨੂੰ ਮਿੱਠਾ ਲੱਗਣ ਡਿਆ?
ਮੈਨੂੰ ਤੇ ਕਿਸੇ ਬੰਨੇ ਨਹੀਂ ਮਿੱਠੀ ਲੱਗੀ। ਸਭ ਤੋਂ ਭੈੜੀ ਤੇ ਮੈਨੂੰ ਇਹ ਗੱਲ ਲੱਗਦੀ ਜਿਹੜੀ ਸ਼ਕੀਨਣ ਆ।
ਉਹੀ ਨਾ, ਤੇ ਸ਼ਕੀਨੀ ਇਹਨੂੰ ਕੀ ਆਂਦੀ ਆ?
ਆਹੋ।
ਹੈਂ? ਕਦੀ ਮੈਂ ਆਉਣ ਨੂੰ ਚੱਲੀ ਆ, ਜਾਂ ਤੇ ਭੋਗ ਦੀ ਕੂ, ਜਾਂ ਵਿਆਹ ਦੀ ਕੂ, ਜਾਂ ਗਾਉਣ ਦੀ ਕੂ, ਉੱਥੇ ਦਲੱਤੇ ਮਾਰਨ ਨੂੰ ਚੰਗੀ ਭਲੀ।
ਟਾਈਮ ਸਾਡੇ ਟਾਈਮ ਸਾਡੇ। ਆਹੋ, ਉੱਥੇ ਸਾਰਿਆਂ ਨਾਲੋਂ ਅੱਗੇ ਹੁੰਦੀ ਭੈਣਾ।
ਉਹੀ ਨਾ, ਬੋਲੀ ਮਗਰੋਂ ਕੋਈ ਪਾਉਂਦਾ।
ਆ ਕਿਤੇ ਵੀਡੀਓ ਖੋਲ ਕੇ ਬਹਿ ਜਾ ਕਿਸੇ ਦੇ ਵਿਆਹ ਦੀ, ਆ ਲਾਗੇ ਗਵਾਂਢੀਆਂ ਦੇ ਵੀਡੀਓ ਖੋਲ ਕੇ ਬਹਿ ਜਾ।
ਮੈਂ ਤੇ ਆਪ ਵੇਖਿਆ।
ਨੰਬਰ 1 ਲੋਕੀ ਹੱਸਦੇ ਆ ਵੀ ਇਹਦੀ ਸੱਸ ਨਾ ਸਾਰੇ ਵਿਆਹ 'ਚ ਖਲੋਤੀ। ਤੇ ਸਾਨੂੰ ਇਸ਼ਾਰੇ ਕਰੂਗੀ, ਬਹਿ ਜਾ, ਬਹਿ ਜਾ। ਸਾਨੂੰ ਕਰੂਗੀ, ਬਹਿ ਜਾ, ਬਹਿ ਜਾ। ਤੇ ਆਪ ਦੜੰਗੇ ਮਾਰ।
ਸਾਨੂੰ ਸ਼ਰਮ ਪਤਾ ਕਿਉਂ ਕਹਿੰਦੀ ਬਹਿ ਜਾਓ? ਆਪੇ ਕਹਿਣਾ, ਆਪ ਤੇ ਟੌਰ ਮਾਰ, ਲੋਕਾਂ ਦੀਆਂ ਸ਼ਰਮਾਂ ਤੇ ਨੱਕ 'ਚ ਗਲਦੀਆਂ ਇਹਦੇ, ਕਿ ਲੋਕਾਂ ਆਖਣਾ ਨਹੁੰਆਂ ਕੀ ਬਣਾਈਆਂ ਤੇ ਆਪ ਕੀ। ਹੈਂ? ਤਾਂ ਆਂਦੀ ਆਪਾਂ ਨੂੰ ਬਹਿ ਜਾਓ ਪਾਸੇ ਹੋ ਕੇ ਗਾਂਹ।
ਨਹੀਂ, ਆ ਤੇ ਪਾਥੀ ਨਹੀਂ ਜੁੜਦੀ, ਇਹਦਾ ਕੀ ਕਰਾਂ ਹੁਣ ਮੈਂ? ਫੈਵੀਕਵਿਕ ਲੈ ਆਵਾਂ ਅੰਦਰੋਂ? ਵੀ ਜਾਂਦੀ ਆ, ਇਹਨੂੰ ਫੈਵੀਕਵਿਕ ਨਾ ਲੈ ਆਵਾਂ ਅੰਦਰੋਂ।
ਲੈ ਆ, ਜੇ ਜੁੜਦੀ ਆ ਤੇ। ਉਹ ਸੱਸ ਨੂੰ ਕਹਿੰਦੇ ਤੂੰ ਇਹਦੇ ਵਿੱਚ ਫੈਵੀਕਵਿਕ ਪਾਈ ਜਾ।
ਆਹੋ, ਉਹਨੂੰ ਇੱਥੇ ਬਹਾਉਣੇ ਕੁਰਸੀ ਤੇ।
ਆਹੋ।
ਆਖਾਂਗੇ ਸਾਡੇ ਕੋਲ ਜੁੜਦੀਆਂ ਨਹੀਂ, ਫੈਵੀਕਵਿਕ ਪਾਈ ਜਾਵੇ।
ਇੰਨਾ ਕੁ ਕੰਮ ਕਰ ਲਾ।
ਦੇਖ ਸੂਟ ਵੀ ਮੇਰਾ ਨਵਾਂ ਹੀ। ਹੱਦ ਹੋਈ ਪਈ ਤੇਰੇ ਵਾਲੀ, ਉੱਥੇ ਦੱਸ ਦੂੰਗਾ ਮੈਨੂੰ ਕੰਮ ਕੀ ਕਰਾਉਣਾ। ਆਣ ਕੇ ਗੋਹੇ ਚ ਵਾੜ ਕੇ ਤੇ ਫਿਰ ਕੰਮ ਦੱਸ ਦਿੰਦੀ। ਨਹੀਂ, ਅੱਜ ਕੱਲ੍ਹ ਆ ਜਾ, ਕਿਉਂ ਮੌਤ ਕਰਾਉਣੀ ਹੈ? ਤੇਰਾ ਇਰਾਦਾ ਕਿ ਨਹੀਂ ਜ਼ਿੰਦਗੀ
ਵਿੱਚ? ਇਹ ਦੱਸ, ਜਿੰਦੜੀ ਦਾ ਪਹਿਲਾਂ ਕੀ ਕਰੀਏ? ਮੈਨੂੰ ਤਾਂ ਬੜੀ ਦੁੱਖਦੀ ਔਖਾ ਕੰਮ।
ਤੇਰਾ ਇਰਾਦਾ ਚਾਰ ਦਿਨ ਨਿਕਲ ਜਾਂਦਾ ਕਿ ਨਹੀਂ ਕਰਦਾ? ਜੇ ਇਰਾਦਾ ਹੀ ਤੇ ਛੇਤੀ ਸੁੱਟ ਤੇ ਚੱਲੀਏ ਅੰਦਰ।
ਮੈਨੂੰ ਤੂੰ ਇਹ ਦੱਸ, ਬੁੱਢੀ ਦਾ ਇਲਾਜ ਕੀ ਕਰੀਏ?
ਆਹ ਦੇ, ਹੱਲ ਤੇ ਸੁੱਤੀ ਪਈ। ਰਾਤੀ ਆ ਭੈਣ ਜੀ ਕਰਾਂਗੇ ਰਾਤ ਨੂੰ। ਤੇ ਇੱਥੇ ਧਿਆਨ ਰੱਖ, ਦੂਜੀ ਜਣੀ ਸਾਹ ਦਾ
ਹੱਲ ਤੇ ਆਪਾਂ ਨੂੰ ਕੋਈ ਕਰਨਾ ਹੀ ਪੈਣਾ ਏਦਾਂ। ਏਦਾਂ ਨਹੀਂ ਮੈਂ ਆਪਣੀ ਜ਼ਿੰਦਗੀ ਤੇ ਨਰਕ ਬਣਾ ਦੇਣੀ।
ਆਹੋ, ਤੇ ਇਹੋ ਜਿਹੇ
ਆਹ ਆਪਣੀ ਉਮਰ ਚ ਤੁਰਨ ਫਿਰਨ ਦੀ, ਇਹ ਤੇ ਕਿਤੇ ਆਪਾਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦੀ।
ਤੇ ਗਾੜੀ ਆਪ ਦੱਸਿਆ ਤਾਂ ਤੈਨੂੰ ਹੈਗਾ ਵਾ ਵੀ ਏਦਾਂ ਕਰ ਲਈਏ, ਜੇ ਮਰਜ਼ੀ ਹੋ ਤੇ ਵੇਖ ਲਾ।
ਨਾ ਨੀ ਭੈਣਾ, ਭਲਾ ਸੁੱਖ ਲੈਂਦੀਆਂ ਲੈਂਦੀਆਂ ਤੇ ਜੇਲੇ ਬੈਠੀਆਂ ਹੋਈਆਂ। ਇਹ ਤਾਂ ਸੌਖੀ ਮਰਨ ਵਾਲੀ ਹੱਟੀ।
ਕੀ ਪਤਾ ਲੱਗਣ ਡਿਆ, ਸਾਰਾ ਡੇਰਾ ਤੇ ਉਹਦਾ ਦੁਸ਼ਮਣ ਏ, ਕੀ ਪਤਾ ਲੱਗਣ ਡਿਆ ਕਿੰਨੇ ਮਾਰ।
ਉਹ ਤੇ ਆਪਾਂ ਨੂੰ ਮਾਰ ਕੇ ਸਾਹ ਨਾ ਲਵੇ, ਆਪਾਂ ਕਿੱਥੋਂ ਨੂੰ ਫੜ ਲਾਂਗੇ, ਐਡੀ ਤਗੜੀ ਤੇ ਹੈਗੀ ਉਹ।
ਦੁਬਾਰਾ ਮੈਂ
ਇਹ ਨਾ ਹੋਵੇ ਭਲਾ ਆਪਣੇ ਕੋਲ ਪੂਰਾ ਕੰਮ ਵੀ ਨਾ ਹੋਵੇ, ਮਰੇ ਵੀ ਨਾ, ਤੇ ਅੱਧ ਮੋਈ ਜਿਹੀ ਕਰਕੇ ਬਹਿ ਜਾਈਏ ਤੇ ਬਿਆਨ ਦੇ ਦੇ, ਭਲਾ ਆਪਾਂ ਫਸ ਜਾਈਏ, ਸੁੱਖ ਲੈਂਦੀਆਂ ਲੈਂਦੀਆਂ ਤੇ ਜੇਲ੍ਹ ਦੀਆਂ ਪੱਕੀਆਂ ਖਾਈਏ।
ਨਾ ਨੀ ਭੈਣਾ, ਮੈਂ ਨੀ ਸੋਚਿਆ।
ਇਹੋ ਜਿਹਾ ਕੰਮ ਤੇ ਬੜਾ ਮਾੜਾ ਈ।
ਆਹੋ, ਇਹ ਰੱਬ ਹੀ ਖੜੇ ਤੇ ਉਹ ਹੀ
ਉਹ ਵੀ ਨਾ ਤੇ ਰੱਬ ਹੀ ਪਰਦਾ ਪਾ ਦੇ।
ਸਾਗ ਖਾਵਾਂਗੇ, ਰੋਜ਼ ਦੋ ਦੋ ਪਾਥੀਆਂ ਤੇ ਆਪਣਾ ਸਿਆਲ ਲੰਘ ਜਾਣਾ।
ਆਹੋ, ਐ ਤੇ ਤੇਰਾ ਇੱਕ ਟਾਈਮ ਦਾ ਵੀ ਨਹੀਂ ਬਣਨਾ ਜਿੰਨੀਆਂ ਕੁ ਆਪਾਂ ਪੱਥੀਆਂ। ਇਹ ਰੋਜ਼ ਹੁਣ ਆਪਣਾ ਪੱਥਣਾ ਪਿਆ ਕਰਨਾ। ਉਹਨੇ ਮਹਾਰਾਣੀ ਨੇ ਨੀ ਮੈਂ ਹਿਸਾਬ ਕਿਤਾਬ ਲਾਇਆ, ਕੱਖ ਵੀ ਕਰਦੀ।
ਕਿੰਨੀ ਗਰਮੀ, ਮੇਰੀ ਨੂੰਹ ਆ, ਮੇਰੀ ਤੇ ਬੱਸ ਹੋ ਗਈ।
ਉਹ ਨੀ ਰੱਖਣੀਆਂ, ਉਹ ਵੀ ਦੋ ਰੱਖ ਲਈਏ ਹੁਣ।
ਤੇ ਤੂੰ ਵੀ ਸੱਸ ਨੂੰ ਕਿਹੜੀ ਘੱਟ ਏ।
ਨਾ ਪ੍ਰੀਤ, ਐਵੇਂ ਨਾ ਕਰਿਆ ਕਰ। ਮੈਂ ਤੇ ਤੇਰੇ ਨਾਲ, ਮੈਂ ਤਾਂ ਕਦੇ ਕੀਤਾ ਹੀ ਨਹੀਂਗਾ, ਹੈ ਮੇਰੀ ਤਰ੍ਹਾਂ। ਉਹ ਤੇ ਉਹੀ ਆਪਣੇ ਕਰਮਾਂ 'ਚ ਪੈ ਗਈ ਮਾਰੀ।
ਆ ਕਿੰਨਾ ਗੋਹਾ ਵਾ, ਜੇ ਸਾਨੂੰ ਸਾਰਾ ਦਿਨ ਏਦਾਂ ਡਾਹ ਛੱਡੇ ਤੇ ਸਾਡੇ ਤੇ ਦੋ ਦਿਨ ਨਾ ਲੰਘਣ। ਅਸੀਂ ਤਾਂ ਹੁਣ ਉੱਪਰ
ਹੋਰ ਨੀ ਕੁਛ ਕਰਨਾ ਤੇ ਪ੍ਰੀਤ, ਮੰਨ ਕੇ ਚੱਲ ਬੰਦਾ ਕੱਲਾ ਗੋਹਾ ਹੀ ਪੱਥੀ ਜਾਵੇ।
ਨਹੀਂ, ਗੋਹਾ ਪੱਥਣਾ ਕੀ ਏ, ਇਕੱਠਾ ਹੀ ਕਰਦੇ, ਇੰਨੀ ਬੜੀ ਆ, ਉਹਦੇ ਹੱਥ ਹੀ ਨਹੀਂ ਲਾਉਂਦੀ।
ਬਾਕੀ ਕੋਈ ਕੰਮ ਨਾ ਕਰੀ, ਸਾਰਾ ਦਿਨ ਗੋਹਾ ਹੀ ਪੱਥੀ ਜਾਵੇ। ਤੇ ਅਸੀਂ ਅੱਗੇ ਪਿੱਛੇ, ਅੱਗੇ ਪਿੱਛੇ ਆਪੇ ਨਾ ਭੁੜਕੀਏ।
ਸਾਰਾ ਦਿਨ ਗੋਹਾ ਹੀ ਪੱਥੀ ਜਾਵੇ।
ਆਹੋ, ਏਸੀ ਆ ਰਹੇ ਅੰਦਰ ਦੇ ਨਹੀਂ ਤੇ ਫੇਰ
ਉੱਥੇ ਨਾ ਬੰਨ੍ਹ ਕੇ ਰੱਖਾ ਕਰ। ਗਰਮੀ ਨਾਲ ਤੇ ਬੈਠੀ ਤੇ ਸਾਰੀਆਂ ਗਰਮੀਆਂ।
ਬਾ ਮੇਰੇ ਤਾਂ ਬੰਨ੍ਹ ਕੇ ਵੱਜਦੀ ਆ। ਇਹ ਆਉਂਦੀ ਆ ਤੂੰ ਤੇ।
ਕਿੱਡੀ ਮੈਂ ਕਹਿੰਦੀ ਮੈਂ ਬੰਨ੍ਹ ਕੇ
ਮੇਰੇ ਕੋਲ ਤਾਂ ਇੰਨਾ ਚਿਰ ਦੀ ਬੱਝੀ ਨਹੀਂ ਗੀ। ਬਹੁਤ ਬੁਰੀ ਤੂੰ ਤੇ ਕਿਤੇ ਵਾਹ ਨਹੀਂ ਪਾਇਆ, ਤੂੰ ਵੇਖੀ ਸਹੀ, ਤੂੰ ਸੁਣੀ ਸਹੀ ਕਿੰਨੀ ਆ। ਤੂੰ ਇਹਦਾ ਪਰਸੋਂ ਤੋੜ ਕੇ ਵੇਖੀਂ ਤੂੰ। ਸ਼ੀਸ਼ਾ, ਲਿਪਸਟਿਕਾਂ, ਇੱਥੋਂ ਚੜ੍ਹ ਜਾਂਦੀ ਮੁੰਡਿਆਂ ਸਾਹਮਣੇ ਦੇਸੀ ਜਿਹੀ ਬਣ ਕੇ।
ਆਟੋ 'ਚ ਜਾ ਕੇ ਲਾ ਲੈਂਦੀ।
ਲਾ ਕੇ ਤੇ ਚੜ੍ਹੀ ਹੁੰਦੀ, ਸਾਰੇ ਕਹਿਣਗੇ ਲਾਲ ਤਾਂ ਹੈ ਹੀ। ਮੈਂ ਆਖਣਾ ਉਹ ਲਾਲ ਕਿੱਥੇ ਤੋਂ ਲਾ ਕੇ? ਹਨਾ ਲਾਲ ਲਾ ਕੇ ਮੈਂ ਤੇ ਕਈਆਂ ਨੇ ਫੋਟੋ ਵਿਖਾਈਆਂ।
ਭੈਣਾ ਤੇ ਆਟੋ 'ਚ ਜਾ ਕੇ ਲਾ ਲੈਂਦੀ ਖਰੇ। ਇਹ ਵੀ ਵਧੀਆ।
ਵਧੀਆ ਕਾਹਦਾ, ਬਦਨਾਮੀ ਕਰਾਉਣੀ ਚਾਹੀਦੀ। ਕੀ ਵਧੀਆ ਇਹੋ ਜਿਹੀ ਸਿਆਣੀ ਉਮਰ ਸਿਆਣੀ ਬਣ ਕੇ ਰਹੇ। ਹੈਂ?
ਜਿਹੜੀ ਚੰਬੜੀ ਆ, ਗਲ ਪਿਆ ਧੋ, ਹੁਣ ਆਪਾਂ ਨੂੰ ਜਾਣਾ ਹੀ ਪੈਣਾ।
ਇਹ ਥੋੜ੍ਹੀ ਆਖਣਾ ਵੀ ਚੱਲ ਹੁਣ ਜੇ ਆਖੇ ਲੱਗ ਹੀ ਗਈ, ਗੋਹੇ ਨੂੰ ਗਈ ਆ, ਮੈਂ ਕੋਈ ਪਾਣੀ ਜਾਂ ਕੋਈ ਕੰਮ ਕਰ।
ਨੀ ਭੈਣਾ, ਮੇਰੀ ਇੱਥੇ ਵਰਦੀਆਂ ਧੋਣ ਵਾਲੀਆਂ, ਤੂੰ ਹੱਦ ਕਰੀ ਜਾਨੀ ਆ। ਜਾ ਉੱਤੋਂ ਹਨੇਰਾ ਹੋ ਜਾਣਾ, ਨਿਆਣੇ ਸਵੇਰੇ ਸਕੂਲੇ ਨੀ ਪਾ ਕੇ ਜਾਣੇ ਤੇ ਮੈਡਮ ਤੇ ਮੰਜੀ ਤੋਂ ਪੈਰ ਨੀ ਥੱਲੇ ਲਾਇਆ ਹੋਣਾ ਉਹਨੇ।
ਛੇਤੀ ਕਰ। ਨਾ, ਨਾ।
ਬਸ ਹੋ ਗਈ ਮੇਰੀ ਘਰ
ਚੱਲ ਚੁੱਪ ਕਰ ਜਾ ਹੁਣ। ਮੇਰੇ ਕੰਨਾਂ ਵਾਲਾ ਪਿਆ। ਅੱਗੇ ਪਿੱਛੇ ਕੋਈ ਵੇਖੀ ਨਾ,
ਮੇਰੇ ਹੱਥ ਤੋਂ ਮਾਰ ਲੈਣੀ ਤੂੰ ਵੀ ਧਿਆਨ ਨਾਲ ਤੁਰਦੀ ਅੱਖੀ ਕਰੇ ਸੱਸ ਪਰੇ ਹੋ ਜਾ ਭੈਣਾ, ਤੂੰ ਵੀ ਰਸਤਾ ਮਾਰ ਕੇ ਰਾਹ 'ਚ ਖਲੋਤੀ ਐ। ਪਰਫਿਊਮ ਲਾ ਕੇ ਬਹਿ ਗਈ ਰਾਹ 'ਚ, ਪਰੇ ਹੋ ਜਾ। ਹੈ ਦੋ ਜੀ।
ਹਾਏ ਨੀ, ਹੱਥ ਧੋਣ ਡਈ ਆ, ਗੋਹਾ ਸੁੱਟ ਲਈ?
ਪੱਥ ਕੇ ਆ ਗਈ ਮੰਮੀ ਜੀ, ਜਿੰਨਾ ਕੁ ਪੱਥਿਆ ਜਾਂਦਾ ਵਾ ਪੱਥ ਲਿਆ ਵਾ, ਜਾ ਕੇ ਵੇਖ ਲਿਓ।
ਐਡੀ ਛੇਤੀ ਪੱਥ ਵੀ ਲਿਆ? ਚਾਰ ਪਾਥੀਆਂ ਪੱਥੀਆਂ ਵੀ ਆ ਕਿ ਨਹੀਂ ਪੱਥੀਆਂ?
ਤੁਸੀਂ ਗੁਆਂਢੀਆਂ ਘਰੋਂ ਲੈ ਲੈਣਾ, ਅਸੀਂ ਆਪਣੇ ਜੋਗਾ ਪੱਥ ਆਏ ਹਾਂ, ਜਿੰਨੀਆਂ ਕਿ ਸਾਗ ਬਣ ਜਾਣਾ ਅਸੀਂ ਪੱਥ।
ਪੈ ਵੇ ਹੱਥ ਧੋਣ ਡਈ, ਜਿਹੜਾ ਇਹਨੂੰ ਮੁੜ ਕੇ ਚੜ੍ਹਦਾ ਤਾਂ ਰਾਤ ਨੂੰ ਦੁੱਧ ਪੀਣੀ ਤੇ ਕੱਟ ਕੱਟ ਕਰਕੇ ਚੜਾ ਲੈਣੀ। ਉਹ ਤੇ ਸਭ ਤੋਂ ਵੱਡਾ ਗਲਾਸ ਵੇਹਨੀ ਵੀ ਕਿਹੜਾ ਵੱਡਾ ਤੇ ਉਹ ਪੀਵਾਂ ਹੈ। ਕਿੱਡੇ ਹੱਥ ਮਲ ਮਲ ਧੋਣ ਡਈ।
ਸਾਰਾ ਦਿਨ ਮੰਮੀ।
ਅੱਜ ਮੇਰੀ ਸੁਣ ਗੱਲ, ਅੱਜ ਪੱਥਿਆ, ਇਹ ਰੋਜ਼ ਪੱਥਿਆ ਕਰਨਾ, ਮੈਨੂੰ ਕਹਿਣ ਦੀ ਲੋੜ ਨਾ ਪਿਆ ਕਰੇ।
ਤੁਸੀਂ ਬੈਠੇ ਰਿਹਾ ਕਰੋ ਹੈਂ।
ਮੈਂ ਤੇ ਬਹਿਣਾ ਹੀ ਆ।
ਆਰਾਮ ਨਾਲ, ਕਦੀ ਨੇਲ ਪੇਂਟ ਲਾ ਲਈ, ਕਦੀ ਲਿਪਸਟਿਕ ਲਾ ਲਈ, ਤੁਸੀਂ ਬੈਠੇ। ਸਾਨੂੰ ਪਤਾ ਸਾਰੀਆਂ ਕਰਤੂਤਾਂ ਦਾ ਲੱਗ ਗਿਆ ਜੀ ਬਾਹਰ। ਇੱਥੋਂ ਤੁਸੀਂ ਜਾਂਦੇ ਬੜੇ ਵੀ ਮੈਂ ਬੜੀ ਚੱਲੀ ਆ, ਮੈਂ ਤਾਂ ਤੁਰਿਆ ਨਹੀਂ ਜਾਂਦਾ, ਉੱਥੇ ਐਕਟਿਵਾ ਤੇ ਚੜ ਕੇ ਗਾਂਹ ਜਾਂਦੀਆਂ ਜਾਓ
ਆ ਜਾ ਨੀ ਜਾ, ਪਖੰਡ ਘੱਟ ਕਰਿਆ ਕਰ। ਮੈਂ ਜਿੱਦਾਂ ਦੀ ਘਰੇ ਮੈਂ ਉਦਾਂ ਦੀ ਬਾਹਰ ਆ। ਉਹੀ ਤੁਸੀਂ ਵੇਖ ਵੇਖ ਸੜਦੀਆਂ ਰਹਿੰਦੀਆਂ ਜੇ ਮੈਨੂੰ।
ਚੱਲ ਠੀਕ ਹੈ। ਠੀਕ ਆ, ਮੈਨੂੰ ਜ਼ਿਆਦਾ ਬੁਲਾ ਨਾ ਭਲਾ, ਮੇਰੇ ਤੋਂ ਸੱਚੀਆਂ ਨਾ ਨਿਕਲਣ।
ਬੁਲਾਣਾ ਤੈਨੂੰ ਜ਼ਬਾਨ ਮੈਂ ਤੇ ਉਹ ਤਾਂ ਮੈਂ ਤੇ ਨਹੀਂ, ਜਦੋਂ ਮੈਂ ਤੁਹਾਨੂੰ ਵੇਖਣ ਗਈ ਹਾਂ, ਤੁਹਾਡਾ ਡੋਲੇ ਤੁਹਾਡੇ ਲਿਆਂਦੇ ਆ, ਉਦੋਂ ਨਾ ਤੁਹਾਨੂੰ ਪਤਾ ਲੱਗਾ ਵੀ ਸਾਡੀ ਸੱਸ ਸ਼ਕੀਨਾਂ ਨਾਲ ਕਿ ਕੀ ਆ।
ਅੱਜ ਬਹੁਤ ਅੱਗੇ ਗੁੱਸਾ ਇੰਨਾ ਹੀ।
ਹੁਣ ਤੁਸੀਂ ਕੁੱਤੇ ਵਾਂਗੂ ਭੌਂਕਦੀਆਂ ਜੇ।
ਅਸੀਂ ਤੇ ਇਹ ਸੋਚ ਕੇ ਮਰ ਗਏ ਵੀ ਜੇ ਆਪ ਇੰਨੀ ਸ਼ਕੀਨ ਵਾ ਤੇ ਸਾਨੂੰ ਕਿੰਨੀ ਕੁ ਸ਼ਕੀਨੀ ਲਵਾਊ। ਸਾਨੂੰ ਕੀ ਪਤਾ ਅਸੀਂ ਰੁੱਝ ਜਾਣੇ ਆ, ਸਾਨੂੰ ਕੰਮ ਵਾਲੀਆਂ ਤੋਂ ਭੈੜੀਆਂ ਵੀ ਬਣਾ ਦੇਣਾ ਇਹਨੇ।
ਤੇ ਕੰਮ ਕਰਨੇ ਨੀ ਤੇ ਘਰ ਦੇ ਕਰਦੀਆਂ ਨੇ, ਲੋਕਾਂ ਦੇ ਕਰਦੀਆਂ।
ਸਾਨੂੰ ਇਸ ਗੱਲ ਦਾ ਕੀ ਪਤਾ, ਅਸੀਂ ਤੇ ਬੜੇ ਚਾਅ ਸੀ ਕਿ ਸੱਸ ਬੜੀ ਸ਼ਕੀਨ ਆ, ਸਾਨੂੰ ਵੀ ਇਵੇਂ ਦੀ ਬਣਾ ਕੇ ਰੱਖੂਗੀ।
ਆ ਜਾ ਨੀ ਜਾ, ਜ਼ਬਾਨ ਤਾਂ ਤੇਰੀ ਬਥੇਰੀ ਚਲਾ ਕੈਂਚੀ ਵਾਂਗੂ ਚੱਲਦੀ।
ਅੱਜ ਤਾਂ ਪੱਥ ਆਏ ਜੇ, ਹੁਣ ਇਹ ਜ਼ਿਆਦਾ ਨਹੀਂ ਤੇ ਇੰਨਾ ਹੀ ਕਰਿਆ ਕਰੋ ਵੀ ਸਾਰਾ ਦਿਨ ਪੱਕ ਗੋਹਾ ਹੀ ਪੱਥਦੇ ਰਿਹਾ ਕਰੋ, ਹੋਰ ਨਾ ਕੋਈ ਕੰਮ ਕਰਨਾ ਤੇ।
ਨਾ ਮੈਂ ਗੋਹਾ ਪੱਥਣਾ ਹੀ, ਨਾ ਮੈਨੂੰ ਕਮੀ ਤੇ ਜਾ, ਜਿੰਨਾ ਪਾਥਾਂ ਹੀ ਠੀਕ ਹੈ, ਇੰਨੀ ਕੁ ਝੁੱਟੀ ਸਵੇਰੇ ਲਾ ਦਿਓ ਤੇ ਜਾ ਸਬਜ਼ੀ ਪਾਣੀ ਦਾ ਕਰੋ। ਆ ਦੂਜੀ ਕਿੱਥੇ? ਦੂਜੀ ਨੂੰ ਘਲਾ ਮੇਰੇ ਕੋਲ ਇੱਕ ਵਾਰੀ ਮਾੜਾ ਜਿਹਾ। ਉਹਨੇ ਤਾਂ ਕਿਤੇ ਜਿਉਂ ਚ ਦੁਪਹਿਰਾਂ ਦੀ ਪਈ, ਮੁੜ ਕੇ ਦਰਸ਼ਨ ਹੀ ਨਹੀਂ ਦਿੱਤੇ। ਉਹ ਕੀ ਕਰੀ ਜਾਂਦੀ? ਮਰੀ ਜਾਂਦੀਆਂ ਜਦੋਂ ਪਾਥੀਆਂ ਪੱਥ। ਆ ਜਾ ਆ ਜਾ, ਤੈਨੂੰ ਹੀ ਵੇਖਣ ਡਈ ਸੀ ਮੈਂ।
ਹਾਂਜੀ ਮੰਮੀ ਜੀ, ਦੱਸੋ ਹੁਣ ਕੀ ਕਰਾਉਣਾ ਸਾਡੇ ਕੋਲ?
ਨਹੀਂ ਤੇ ਨਹੀਂ, ਤੁਸੀਂ ਪਾਥੀਆਂ ਤੇ ਝੱਟ ਹੀ ਪੱਥ ਲਈਆਂ, ਏਡੀ ਛੇਤੀ ਪੱਥ ਵੀ ਲਈਆਂ ਨੇ?
ਤੇ ਮੰਮੀ ਜੀ, ਤੁਸੀਂ ਕਿ ਸਾਗ ਧਰਨ ਜੋਗੀਆਂ, ਤੇ ਸਾਗ ਧਰਨ ਜੋਗੀਆਂ ਅਸੀਂ ਪੱਥ ਆਈਆਂ।
ਹਾਏ ਹਾਏ ਨੀ ਬੇਵਕੂਫ ਵਾਂ, ਸਾਗ ਇੱਕ ਦਿਨ ਧਰਨਾ, ਸਾਗ ਸਾਰਾ ਸਿਆਲ ਰਿੱਝਣਾ ਵਾ।
ਰੋਜ਼ ਸਾਗ ਹੀ ਖਾਈ ਜਾਣਾ ਜੋ?
ਲੈ ਹਾਏ ਨੀ, ਤੁਹਾਡੀ ਜ਼ਬਾਨ ਕਿੱਡੀ, ਤੁਸੀਂ ਬੋਲਣ ਕਿੰਨਾ ਲੱਗ ਪਈਆਂ ਜੇ ਤੁਸੀਂ।
ਹਾਏ ਮੰਮੀ ਜੀ, ਕਿੱਡੀਆਂ ਸੋਹਣੀਆਂ ਸਕੁੰਤਲਾਂ, ਮੈਂ ਮਰ ਜਾ ਨੀ ਸਾਡੀ ਉਮਰ ਪਾਉਣ ਦੀ ਤੇ। ਹਾਏ ਨੀ ਮੈਂ ਮਰ ਜਾ, ਕਿੱਡੀਆਂ ਸੋਹਣੀਆਂ ਸਕੁੰਤਲਾਂ।
ਦੱਸ ਅੱਗੇ ਉਹ ਹੀ ਆ।
ਮੰਮੀ ਪਾ ਲੈਂਦੇ ਹਾਂ।
ਬੱਲੇ, ਤੇ ਨਹੀਂ ਤੇ ਜਿਹੜੀਆਂ ਤੁਹਾਨੂੰ ਵੀ
ਹਾਏ ਨੀ ਮੈਂ ਮਰ ਜਾ ਨੀ ਕਿਤੇ, ਹਾਂ ਸਾਡੀ ਉਮਰ ਪਾਉਣ ਦੀ ਤੇ।
ਨਹੀਂ ਤੇ ਜਦੋਂ ਮੈਂ ਤੁਹਾਨੂੰ ਵਿਆਹ ਕੇ ਲਿਆਂਦਾ ਤਾਂ ਤੁਹਾਡੇ ਵੀ ਤਾਂ ਪੈਰ ਕੱਜ ਕੇ ਲਿਆਈ ਆ।
ਤੇ ਮੰਮੀ ਜੀ, ਆਹ ਦੋਵਾਂ ਥਾਵਾਂ ਤੋਂ ਬਣਾ ਲਏ ਜੋ? ਹਾਂ ਮੰਮੀ ਜੀ, ਇਹ ਦੋਵਾਂ ਥਾਵਾਂ ਤੋਂ ਬਣਾ ਲਏ ਜੋ? ਹਾਏ ਨਹੀਂ, ਅਸੀਂ ਤੇ ਇੱਕੋ ਥਾਂ ਤੋਂ ਬਣਾਏ।
ਆਹ ਕੀ ਆ, ਦੋ ਥਾਈਂ ਨੀ?
ਮੰਮੀ ਜੀ, ਉੱਤੇ ਚੁੰਡੀ ਵਾਲੇ ਪਾਏ ਆ, ਤੁਸੀਂ ਤਾਂ ਬਣਾਉਣ ਹੀ ਨਹੀਂ ਦਿੰਦੇ ਸਾਨੂੰ। ਮੰਮੀ ਜੀ, ਇੱਧਰ ਮੂੰਹ ਕਰਿਓ ਮਾੜਾ ਜਿਹਾ। ਹਾਏ ਨੀ, ਮੰਮੀ ਨੇ ਤੇ ਕੋਕਾ ਵੀ ਪਾਇਆ। ਹੋਰ ਵੀ ਕੁਛ ਨਾਲ ਲਿਆਂਦਾ ਮੰਮੀ?
ਇੱਕ ਮਾਰਨੀ ਚਪੇੜ ਰੱਖ ਕੇ ਮੂੰਹ ਦੇ ਉੱਤੇ। ਤੂੰ ਅੱਜ ਹੀ ਗੌਰ ਨਾਲ ਵੇ।
ਮੰਮੀ ਜੀ ਆ ਵੇਲਾ।
ਜਦੋਂ ਦੀ ਵਿਆਹੀ ਆਈ ਇੱਕੋ ਰਿੰਗ ਪਾਈ ਫਿਰਦੀ। ਕੋਈ ਸ਼ਰਮ ਕਰ ਲਿਆ ਕਰੋ, ਮੇਰੇ ਲਈ ਵੀ ਕੁਛ ਲੈ ਆਇਆ ਕਰੋ।
ਨਹੀਂ, ਮੇਰੀ ਸੁਣ ਗੱਲ, ਅੱਜ ਹੀ ਗੌਰ ਨਾਲ ਵੇਖਿਆ ਈ, ਮੈਂ ਤਾਂ ਰੋਜ਼ ਇੰਨਾ ਕੁਛ ਪਾਉਣੀ, ਲੱਗਦਾ ਤੂੰ ਹੀ ਅੱਜ ਚੱਜ ਨਾਲ ਵੇਖਿਆ ਮੈਨੂੰ।
ਨਹੀਂ, ਆਹ ਤੇ ਨਵੀਆਂ ਹੀ ਆ, ਆਹ ਵੀ ਨਵੀਂ ਆ, ਉੱਤੇ ਕੋਕੇ ਵੀ ਨਵੇਂ ਪਾਏ ਹੋਏ ਆ।
ਸਾਰਾ ਕੁਛ ਹੀ ਨਵਾਂ।
ਸਾਰੇ ਪੈਸੇ ਤੁਹਾਨੂੰ ਦੇ ਦਿੰਦੇ, ਸਾਨੂੰ ਉਹਨਾਂ ਕੀ ਦੇਣਾ ਝੁੱਡੂਆਂ।
ਨਾ ਨਾ, ਤੁਹਾਨੂੰ ਤਾਂ ਮਿਲਦਾ ਹੀ ਕੱਖ ਨਹੀਂ। ਜਾ, ਜਾ ਕੇ ਕੰਮ ਕਰ, ਗੱਲਾਂ ਨੂੰ ਤੇਰੀਆਂ ਚੱਲਾਂ ਤੇਰੀਆਂ ਭੇੜ ਨੂੰ ਤੂੰ ਬਥੇਰੀ ਆ। ਜਾ ਕੰਮ ਕਰ ਜਾ ਕੇ।
ਮੈਂ ਨਹੀਂ ਕੰਮ ਕਰਨਾ, ਮੈਂ ਤੇ ਇੱਥੇ ਬਹੂੰ।
ਹਾਂ, ਨੀ ਸਬਜ਼ੀ ਸੁਬਜ਼ੀ ਨਹੀਂ ਬਣਾਉਣੀ?
ਮੰਮੀ ਜੀ, ਤੁਸੀਂ ਇੰਨੇ ਸ਼ੌਕੀਨਣ ਜੋ, ਤੁਹਾਨੂੰ ਵੀ ਤਾਂ ਸ਼ਕੀਨੀ ਸ਼ਕੂਨੀ ਜੀ ਲਾ ਲੈਣ ਦਿਆ ਕਰੋ। ਵਾਲ ਵੀ ਕਟਾਏ ਤੇ ਉਹ ਵੀ ਹੁਣ ਜੂੜਾ ਕੀਤਾ ਹੋਇਆ ਮੰਮੀ ਨੇ, ਵੇਖ ਲਓ। ਮੰਮੀ, ਪਹਿਲਾਂ ਤੁਸੀਂ ਹੁਣ ਸ਼ਕੀਨੀ ਦਾ ਕੰਮ ਛੱਡ ਦਿਓ, ਹੁਣ ਤੁਹਾਡੀ ਉਮਰ ਲੰਘ ਗਈ, ਹੁਣ ਸਾਡੀ ਵਾਰੀ ਆ।
ਮੈਂ ਤੇ ਜਿੰਨਾ ਚਿਰ ਮਰਦੀ ਨਹੀਂ ਨਾ, ਮੈਂ ਨਹੀਂ ਛੱਡਣਾ। ਮੈਂ ਤੇ ਸ਼ੁਰੂ ਤੋਂ ਹੀ ਏਦਾਂ ਨਹੀਂ ਆ, ਸੁਣ ਗਿਆ ਨਾ?
ਮੰਮੀ ਜੀ, ਇੱਥੇ ਡੇਰੇ ਤੇ ਕੋਈ ਨਹੀਂ ਏਦਾਂ ਕਰਦਾ।
ਨਾ ਕਰੇ, ਨਹੀਂ ਕਰਦੇ, ਮੈਨੂੰ ਡੇਰੇ ਨੇ ਸਹਾਣ।
ਤੇ ਫਿਰ ਮੰਮੀ ਜੀ, ਸਾਨੂੰ ਵੀ ਨਾ ਡੱਕਿਆ ਕਰੋ, ਗੋਹੇ ਗਾਏ ਵਾਲਾ ਕੰਮ ਅਸੀਂ ਨਹੀਂ ਕਰਨਾ।
ਇਹ ਤੁਹਾਡਾ ਕੰਮ ਵਾ, ਜਦੋਂ ਮੇਰਾ ਟਾਈਮ ਸੀ ਮੈਂ ਗੋਹੇ ਵੀ ਸੁੱਟਦੀ ਸੀ, ਮੈਂ ਸ਼ਕੀਨੀਆਂ ਵੀ ਲਾਉਂਦੀ ਹਾਂ, ਮੈਂ ਸਾਰੇ ਕੰਮ ਕਰਦੀ ਹਾਂ।
ਤੇ ਮੰਮੀ ਜੀ, ਉਹ ਪਾਥੀਆਂ ਕਿੱਥੇ ਗਈਆਂ? ਉਹ ਪਾਥੀਆਂ ਕਿੱਥੇ ਗਈਆਂ?
ਹਾਂ ਨੀ, ਕਿਹੜੇ ਵੇਲੇ ਦੀਆਂ ਗੱਲਾਂ, ਤੂੰ ਹਜੇ ਮੈਂ ਪਾਥੀਆਂ ਰੱਖ ਛੱਡਣੀਆਂ ਸੀ।
ਕਿਹੜੇ ਵੇਲਾ ਕਿੱਥੋਂ ਹੋ ਗਿਆ? 5 ਸਾਲ ਤੇ ਮੇਰੇ ਵਿਆਹ ਨੂੰ ਹੋਏ ਜੇ।
ਪਹਿਲਾਂ ਪਹਿਲਾਂ ਦੀਆਂ ਗੱਲਾਂ, ਪਹਿਲਾਂ ਦੀਆਂ।
ਹੈ ਤੇ 84 ਦੀ ਗੱਲ ਹੈ। ਤੇ ਮੰਮੀ ਜੀ, ਮੇਰੇ ਵਿਆਹ ਤੋਂ ਪਹਿਲਾਂ ਦੀਆਂ ਪਾਥੀਆਂ ਕਿੱਥੇ?
ਲੈ।
ਮੇਰੇ ਵਿਆਹ ਤੇ ਤਾਂ ਤੁਸੀਂ ਹਲਵਾਈ ਲਾਏ ਸੀ ਉਹ ਦੂਜੇ ਸਿਲੰਡਰ ਵਾਲੇ ਤੇ।
ਉੱਠ ਕੇ ਸਬਜ਼ੀ ਧਰ ਜਾ, ਉੱਠ।
ਮੰਮੀ ਜੀ, 2 ਮਿੰਟ ਪਾ ਲੈਣ।
ਜਾ ਉੱਠ, ਤੈਨੂੰ ਮੈਂ ਪਵਾਵਾਂ ਤੈਨੂੰ ਮੈਂ। ਜਾ ਉੱਠ, ਸਬਜ਼ੀ ਧਰ, ਛੇਤੀ ਕਰ।
ਸਾਹ ਵੀ ਨਹੀਂ ਲੈਣ ਤੁਹਾਡੇ ਵਾਲੀ।
ਕੀ ਧਰਨ ਲੱਗੀ ਆ ਸੱਚ ਨਾਲੇ ਅੱਜ? ਕੀ ਧਰਨ ਲੱਗੀ ਅੱਜ?
ਮੰਮੀ, ਮੇਰੇ ਹੱਥ ਕਾਲੇ ਹੋ ਗਏ, ਕੋਈ ਨੀ।
ਕੋਈ ਨਹੀਂ, ਉਹ ਤੇਰੇ ਉਹ ਕਰਾ ਲਿਆਵੀਂ, ਕੀ ਕਹਿੰਦੇ, ਮੈਨੀਕਿਉਰ ਪੈਡੀਕਿਉਰ ਜਾਂ। ਹਾਂ, ਤਾਂ ਕਰਾ ਲਿਆ ਜਾ।
ਮੈਂ ਸਕੁੰਤਲਾ
ਗੋਹਾ ਸੁੱਟਿਆ ਕਰਿਆ ਤੇ ਕਰਾਇਆ ਕਰ।
ਉਹਦਾ ਕੀ ਫਾਇਦਾ, ਕਾਲੇ ਹੱਥ ਹੋ ਜਾਣ ਤੇ ਰਿੰਗਾਂ ਪਾਉਣ ਦਾ ਵੀ ਨਹੀਂ ਕੋਈ ਫਾਇਦਾ।
ਨਹੀਂ ਹੁੰਦਾ ਕਿ ਕਾਲੇ।
ਮੰਮੀ ਜੀ, ਤੁਸੀਂ ਸ਼ਕੀਨੀ ਛੱਡ ਦਿਓ ਹੁਣ ਅੱਜ, ਸਾਨੂੰ ਲਾ ਲੈਣ ਦਿਓ।
ਹਾਏ, ਤੇ ਮੇਰੀ ਸ਼ਕੀਨੀ ਨਾ ਕਿ ਮੈਂ ਤੁਹਾਨੂੰ ਡੱਕਦੀ ਥੋੜੀ, ਮੈਨੂੰ ਮੇਰੇ ਵਾਂਗੂ ਰਹਿਣ ਦਿਓ, ਤੁਸੀਂ ਵੀ ਲਾ ਲਿਆ ਕਰੋ।
ਉਮਰ ਦੇ ਹਿਸਾਬ ਨਾਲ ਸ਼ਕੀਨੀ ਸੋਹਣੀ ਲੱਗਦੀ ਹੈ। ਉਮਰ ਦੇ ਹਿਸਾਬ ਨਾਲ ਚੰਗੀ ਲੱਗਦੀ ਸੀ। ਹੁਣ ਤੁਹਾਡੀ ਉਮਰ ਹੋ ਗਈ, ਹੁਣ ਸਾਡੀ ਵਾਰੀ ਆ।
ਸਬਜ਼ੀ ਕੀ ਧਰਨੀ ਅੱਜ?
ਸਬਜ਼ੀ ਕੀ ਧਰਾਂ, ਪਤਾ ਨਹੀਂ ਮੈਨੂੰ ਕੀ ਧਰਨਾ। ਆਲੂ ਧਰ ਲੈਂਦੀ ਤੇ ਅਮਰੂਦਾਂ ਦੀ ਸਬਜ਼ੀ ਨਾ ਬਣਾ ਲਾਂ ਅੱਜ?
ਅਮਰੂਦਾਂ ਦੀ ਸਬਜ਼ੀ ਨੀ ਹੁੰਦੀ?
ਮੰਮੀ ਜੀ, ਜਦੋਂ ਨਾ ਕੁਛ ਲੱਭੇ ਫਿਰ ਬਣਾ ਲਈਦੀ।
ਆਲੂ ਨਾ ਬਣਾਈਂ, ਮੈਨੂੰ ਵਾਈ ਆ, ਮੇਰੇ ਗੋਡੇ ਗਾਡੇ ਪੀੜ ਕਰਦੇ, ਮੈਂ ਨੀ ਖਾਣੀ ਆ। ਸਬਜ਼ੀ ਨਾ ਆਲੂਆਂ ਦੀ ਬਣਾਈਂ, ਮੇਰੇ ਗੋਡੇ ਪੀੜ ਕਰਦੇ, ਮੈਂ ਨੀ ਵਾਈ ਖਾਣੀ।
ਮੰਮੀ ਜੀ, ਇੰਨਾ ਭਾਰ ਚੁੱਕੀ ਫਿਰਦੇ ਜੇ, ਲਾਹ ਦੋ ਹਾਂ।
ਹਾਏ ਵੇ ਰੱਬਾ, ਕਿਤੇ ਮੇਰੇ ਹੀ ਖੱਤੇ, ਜੇ ਦੂਜੀ ਹੈ ਤੇ ਦੂਜੀ ਮੇਰੇ ਖੱਤੇ ਪਈ ਰਹੀ, ਜੇ ਹੁਣ ਇਹ ਹੈ ਤੇ ਇਹ ਮੇਰੇ ਪਈ ਰਹੀ ਹੈ।
ਓਨਾ ਵੇਟ ਆਪਣਾ ਨਹੀਂ ਆ, ਜਿੰਨਾ ਨਾਲ ਗਹਿਣੇ ਤਾਂ ਚੁੱਕੀ ਫਿਰਦੇ ਆ।
ਲੈ। ਤੂੰ ਜਾਣਨੀ ਕਿ ਤੈਨੂੰ ਮੈਂ ਦੂਜੀ ਤਰ੍ਹਾਂ
ਚੱਲੀ ਆ ਮੰਮੀ ਜੀ, ਚੱਲੀ ਆ।
ਸਬਜ਼ੀ ਧਰ ਜਾ ਕੇ, ਨਾਲੇ ਮੈਨੂੰ ਪਾਣੀ ਘੁੱਟ ਦੇ ਜੀ ਜਾ। ਹੁਣ ਤਾਂ ਤੁਹਾਡੇ ਨਾਲ ਬੋਲ ਬੋਲ ਗਲਾ ਵੀ ਸੁੱਕ ਗਿਆ ਮੇਰਾ।
ਜ਼ਹਿਰ ਪਾਣੀ ਪੀ। ਪਾਣੀ ਦੇ ਵਿੱਚ।
ਕੀ ਆਖ ਕੇ ਗਈ ਆ?
ਪਾਣੀ ਮੰਮੀ ਜੀ, ਮੈਂ ਕਿਹਾ ਲਿਆਉਣੀ ਹੁਣੇ ਠੰਡਾ ਪਾਣੀ।
ਜਾ ਲੈ ਕੇ ਆ। ਕੁਛ ਨੀ ਆ। ਕੰਮ ਵੀ ਕਿਤੇ 10-10 ਹੀ ਕਰਾਉਣੇ ਪੈਂਦੇ, 10-10 ਕੰਮ ਕਰਾਉਣੇ ਪੈਂਦੇ।